ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਵਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਤੇ ਉਧਰ ਵੀਡੀਓ ਪਵਾ ਕੇ ਤੇ ਫੋਨ ਕਿੱਥੇ ਰੱਖ ਲਿਆ?
ਉਹ ਜੱਗੇ ਵੀਰ ਲਾਗੇ ਮੇਲੇ ਸੀ।
ਅੱਛਾ ਅੱਛਾ।
ਮੇਲਾ ਗਾਉਣ ਵਾਲੀ ਆਈ ਤਾਂ ਮੈਂ ਸ਼ੌਕੀਨ ਬੜਾ ਗਾਉਣ ਵਾਲੀ ਵੇਖਣ ਦਾ।
ਤੇਰਾ ਭਲਾ ਜੇ।
ਅੱਛਾ ਜੀ।
ਤੇ ਉਹ ਦਿਨ ਫਿਰ ਲਾਗੇ ਸਾਨੂੰ ਪਤਾ ਨਹੀਂ ਲੱਗਦਾ ਰਿਹਾ, ਫੋਨ ਬੜੇ ਵੀਰ ਭਰਾਵਾਂ ਦੇ ਫੋਨ ਬਹੁਤੇ ਹੀ ਜ਼ਿਆਦੇ ਆਉਂਦੇ ਰਹੇ ਤੇ।
ਤੇ ਅੱਠ ਦਸ ਸਾਨੂੰ ਫੋਨ ਆ ਗਏ ਤੇ ਮਾਰ ਕੇ ਤੁਹਾਨੂੰ ਲਾਇਆ ਤਾਂ ਚੁੱਕਿਆ ਨਹੀਂ ਤੁਸੀਂ ਫੋਨ।
ਹਾਂਜੀ ਹਾਂਜੀ, ਆਪਾਂ ਜੱਗੇ ਵੀਰ ਮਾਫੀ ਚਾਹੁੰਦੇ ਆ, ਮੰਗਦੇ ਜਿਹੜੇ ਵੀਰ ਭਰਾ ਫੋਨ ਲਾਉਂਦੇ ਰਹੇ। ਲਾਗੇ ਮੇਲਾ, ਤੈਨੂੰ ਪਤਾ ਮੈਨੂੰ ਭੁੱਸ ਬੜਾ ਆ ਮੇਲੇ ਦਾ, ਤੇ ਗਾਉਣ ਵਾਲੀ ਲੱਗੀ ਤਾਂ ਫਿਰ ਅਸੀਂ ਉੱਥੇ ਜਾ ਕੇ ਦਸ ਬਾਰਾਂ ਮੁੰਡੇ, ਤੇ ਫਿਰ ਪਤਾ ਨਹੀਂ ਜੱਗੇ ਵੀਰ ਰਿਹਾ।
ਹਾਂਜੀ ਹਾਂਜੀ। ਠੀਕ ਹੈ ਠੀਕ ਹੈ। ਤੇ ਉਹ ਵੀਰਾਂ ਨੇ ਫੋਨ ਕੀਤੇ ਸਾਨੂੰ ਵੀ ਫੋਨ ਨਹੀਂ ਚੁੱਕਣ ਦਾ, ਵੀਰ ਦੀ ਵੀਡੀਓ ਪਾ ਗਿਆ ਤੁਸੀਂ ਤੇ ਮੈਂ ਕਿਹਾ ਫੋਨ ਸਾਡਾ ਵੀ ਨਹੀਂ ਚੁੱਕਿਆ ਉਹਨੇ।
ਹਾਂ ਹਾਂਜੀ ਹਾਂਜੀ, ਚੁੱਕਿਆ ਨਹੀਂ ਫਿਰ ਮੇਲਾ, ਤੁਹਾਨੂੰ ਮੈਂ ਦੱਸਿਆ ਤਾਂ ਹੈਗਾ ਵੀ ਮੇਲਾ ਸੀ। ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਜੀ। ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ। ਤੇ ਭਈਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਆ, ਕੀ ਇਹਦੀ ਡਿਟੇਲ ਜੇ?
ਹਾਂਜੀ ਹਾਂਜੀ। ਇਹ ਟੌਪ ਕਲਾਸ ਹੀ ਆ ਜੱਗੇ ਵੀਰ।
ਠੀਕ ਹੈ ਜੀ। ਲਓ ਬਾਈ ਜੀ, ਪੰਡਾਂ ਪਾਈਆਂ ਕਰਮ ਵਾਲੀ ਨੇ।
ਹਾਂਜੀ ਹਾਂਜੀ, ਆਹ ਵੇਖੋ।
ਤੇ ਬਾਈ ਹੁਣ ਕਿੰਨਾ ਦੁੱਧ ਇਹ ਕਰ ਗਈ ਆ?
ਦੁੱਧ ਜੱਗੇ ਵੀਰ ਇਸ ਟਾਈਮ ਜਿਹੜਾ ਹੋਊਗਾ ਅਠਾਰਾਂ ਸਾਢੇ ਅਠਾਰਾਂ ਕਿਲੋ ਹੋਊਗਾ।
ਅੱਛਾ ਜੀ।
ਹਾਂਜੀ ਹਾਂਜੀ।
ਆਉਂਦੀ ਟਾਪੋ ਟਾਪ ਦੇ।
ਅਜੇ ਵੀ ਮੰਨ ਲਓ ਵੀ ਪਲ ਪੂਰੇ ਖੁੱਲ ਕੇ ਪੱਠੇ ਨਹੀਂ ਝੋਟੀ ਖਾਣ ਡਈ।
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਦੋ ਲੀਟਰ ਦਾ ਪਾ ਗਈ ਫਰਕ ਤੇ।
ਪਾ ਗਈ ਪਾ ਗਈ ਜੱਗੇ ਵੀਰ, ਇਹਨੇ ਫੇਰ ਉੱਥੇ ਇੱਕੀ ਵੀਹ ਇੱਕੀ ਵੀਹ ਤੇ ਚੱਲ ਜਾਣਾ ਫੇਰ ਕਰਮ ਵਾਲੀ ਨੇ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਖੋਲੋ ਬਾਈ ਫਿਰ, ਖੋਲ ਕੇ ਵਿਖਾਈਏ। ਲਓ ਬਾਈ ਜੀ, ਕੋਠੇ ਚਿੱਟੀ ਆਪਾਂ ਝੋਟੀ ਕਹਿ ਸਕਦੇ ਹਾਂ ਇਹਨੂੰ।
ਹਾਂਜੀ ਹਾਂਜੀ।
ਤੇ ਖੋਲ ਕੇ ਵਿਖਾਉਂਦੇ ਆ ਹੁਣ ਤੁਹਾਨੂੰ। ਤੇ ਪੰਡਾਂ ਹੀ ਪਾਈਆਂ ਕਰਮ ਵਾਲੀ ਨੇ। ਬਾਈ ਕਿੰਨਵਾਂ ਸੂਆ ਸੂਈ ਹੈ ਦੂਜਾ?
ਫੜ ਲਓ। ਦੂਜਾ ਦੂਜਾ ਜੱਗੇ ਵੀਰ, ਜੱਗੇ ਦੂਜਾ ਸੂਈ।
ਫੜ ਰੋਸ਼ਨ।
ਠੀਕ ਹੈ ਠੀਕ ਹੈ। ਲਓ ਬਾਈ, ਪਿਛਲੀ ਵੀਡੀਓ 'ਚ ਆਪਾਂ ਪਾਈ ਜ਼ਰੂਰ ਸੀ ਤੇ ਵੀਰ ਚੱਲ ਗਿਆ ਜੇ ਮੇਲਾ ਵੇਖਣ ਤੇ ਫੋਨ ਕਿਸੇ ਵੀਰ
ਇਹ ਰੋਸ਼ਨ ਆਪਣਾ ਰੋਸ਼ਨ।
ਆਹ ਵੇਖੋ ਬਾਈ,
ਭਰਾ ਦਾ ਨਹੀਂ ਇਹਨੇ ਚੁੱਕਿਆ।
ਨਹੀਂ ਤੇ ਉਹਨੂੰ ਕਹਿੰਦੇ
ਆਹ
ਆਹ ਤੇ ਹੁਣ ਹਾਂਜੀ
ਸ਼ਿੰਗਾਰ ਬਣੀ ਹੋਣਾ ਸੀ ਕਿਸੇ ਦੇ ਘਰ ਦਾ।
ਆਹ ਸ਼ਿੰਗਾਰ ਬਣੇ ਹੁਣ।
ਹਾਂਜੀ। ਤੇ ਲਓ ਬਾਈ ਜੀ, ਕਰੋ ਚੈੱਕ।
ਹਾਂਜੀ।
ਤੇ ਥਣ ਥੁਣ ਜਿਹੜਾ ਐਨ ਗਿੱਠੋਂ ਬਾਹਰ ਜਾਂਦੇ ਆ ਜੀ, ਤੇ ਹੈ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ। ਤੇ ਬਾਈ ਫਿਰ ਕਿੰਨਾ ਦੁੱਧ ਉੱਥੇ ਚੋ ਕੇ ਲਿਆਂਦਾ ਆਪਾਂ?
ਦੁੱਧ ਜੱਗੇ ਵੀਰ ਇਹਦੇ ਥੱਲੇ ਆਪਾਂ ਤੁਹਾਨੂੰ ਉਧਰ ਹੀ ਦੱਸਿਆ ਵੀ ਇੱਕੀ ਕਿਲੋ ਕੋ ਗ੍ਰਾਮ ਚੋ ਕੇ ਲੈ ਗਏ ਆ।
ਹਾਂਜੀ ਹਾਂਜੀ।
ਤੇ ਥਣ ਭਾਂਡੇ ਤੋਂ ਵੀ ਵੀਰ ਵਾਲਾ ਵੇਖ ਹੀ ਲੈਣੀ ਵੀ ਕਿੰਨੇ ਕਰਤੂਤ ਵਾਲੀ ਆ।
ਠੀਕ ਹੈ। ਲਓ ਬਾਈ, ਪਿਛਲੀ ਵੀਡੀਓ ਵਿੱਚ ਆਪਾਂ ਪਾਈ ਤੇ ਸੋਲਾਂ ਲੀਟਰ ਬਿਲਕੁਲ ਰੈਡੀ ਸੀ, ਤੇ ਹੁਣ ਬਾਈ ਕਹਿੰਦਾ ਕਿ ਅਠਾਰਾਂ ਲੀਟਰ ਇਸ ਟਾਈਮ ਬਿਲਕੁਲ ਤਿਆਰ ਹੋ ਗਿਆ ਵਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਤਿਆਰ, ਬਿਲਕੁਲ ਤਿਆਰ ਜੱਗੇ ਵੀਰ।
ਹਾਂਜੀ। ਤੇ ਤਿੰਨਾਂ ਚੌਵਾਂ ਦਿਨਾਂ 'ਚ ਦੋ ਲੀਟਰ ਦਾ ਫਰਕ ਪਾ ਗਈ ਆ।
ਹਾਂਜੀ ਹਾਂਜੀ
ਤੇ ਬਾਕੀ ਜਿਹੜਾ ਵੀਰ ਭਰਾ ਸਾਂਭ ਵਾਲਾ ਰਹਿ ਜਾਊਗਾ ਤੇ ਦੁੱਧ ਫੇਰ ਇਹਦੇ ਇੱਕੀ ਤੋਂ ਪਲੱਸ ਕੱਢੀ ਜਾਣਾ ਵਾ।
ਹਾਂਜੀ, ਕਰ ਜਾਣਾ ਕਰ ਜਾਣਾ ਜੱਗੇ ਵੀਰ। ਭਲਾ ਕਿ ਇਹ ਕਿਹੜੀ ਮੱਝ ਛੋਟੀ ਆ? ਆ ਵੇਖੋ ਮੇਰੇ ਜਿੱਡੀ ਮੱਝ ਆ।
ਹਾਂਜੀ ਹਾਂਜੀ। ਨਹੀਂ ਕੋਈ ਸ਼ੱਕ ਨਹੀਂ, ਕੱਦ ਕਾਠ ਜੀ ਤੇ ਚੱਡਾ ਵੀ ਪਤਾ ਲੱਗਦਾ ਵੀ ਦੁੱਧ ਵਾਲਾ ਵਾ।
ਹੈਂ ਹਾਂ, ਹੈਗੀ ਬਰੀਕ ਚਮੜੀ ਦੀ ਆ।
ਠੀਕ ਹੈ ਠੀਕ ਹੈ ਜੀ। ਤੇ ਪਿੱਛੇ ਬਾਈ ਇਹਦੇ ਫੀਮੇਲ ਕਾਫ ਜੇ,
ਹਾਂ, ਜਿੱਥੇ ਮਰਜ਼ੀ ਚੁੰਡੀ ਵੱਢ ਲਓ। ਹਾਂਜੀ, ਕੱਟੀ ਬੜੀ ਚੰਗੀ, ਬੜੀ ਸੀਮਨ
ਬਹੁਤ ਹੀ ਤਗੜੀ।
ਤੇ ਕੱਟੀ ਵੀ ਚੰਗੇ ਸੀਮਨ ਦੀ ਆ।
ਦੀ ਬਣੀ ਜੇ।
ਤੇ ਕਰੋ ਚੈੱਕ ਜੀ, ਆ ਵੇਖੋ, ਇਹ ਵੀ ਚੰਗੀ ਆਪਣੀ ਮਾਂ ਤੋਂ ਵੀ ਜ਼ਿਆਦਾ ਹਿੱਟ ਕਰੂਗੀ।
ਹਾਂ ਹਾਂ, ਸਹੀ ਗੱਲ ਆ।
ਤੇ ਬਾਈ ਫਿਰ ਇਹਦਾ ਮੁੱਲ ਹੋਣਾ?
ਮੁੱਲ ਜੱਗੇ ਵੀਰ ਇਹਦਾ ਫੋਨ ਤੇ ਹੀ ਆਪਾਂ ਕਰਾਂਗੇ।
ਅੱਛਾ ਜੀ।
ਕੋਈ ਵੀਰ ਭਰਾ ਫੋਨ ਲਾਵੇ, ਅੱਜ ਮੋੜਨਾ ਨਹੀਂ ਆ।
ਅੱਛਾ ਜੀ। ਠੀਕ ਹੈ ਜੀ।
ਬਸ ਅੱਜ ਮੋੜਨਾ ਨਹੀਂ, ਜਿਹੜਾ ਮਰਜ਼ੀ ਜਿਹੜਾ ਪਹਿਲੇ ਨੰਬਰ ਤੇ ਫੋਨ ਲਾਊਗਾ, ਜਿਹੜਾ ਲੈ ਲੈ ਜੂ ਲੈ ਜੇ।
ਅੱਛਾ, ਠੀਕ ਹੈ। ਪਹਿਲੇ ਆਏ ਨੂੰ ਦੇ ਦੇਣੀ ਜਿੱਥੇ ਵੀ।
ਹਾਂ, ਪਹਿਲੇ ਵਾਲੇ ਨੂੰ ਦੇ ਦੇ, ਭਾਅ ਹੀ ਨਿੱਕਾ ਜਿਹਾ ਕਰ ਦੇਣਾ ਆਪਾਂ ਤੇ।
ਅੱਛਾ ਜੀ।
ਹਾਂ, ਐਡਾ ਭਾਅ ਨੇ ਦਿੱਤਾ ਨਾ ਜਿੱਡਾ ਆਪਾਂ ਕਰ ਦਾਂਗੇ।
ਠੀਕ ਹੈ ਜੀ। ਇੱਕੀ ਬਾਈ ਲੀਟਰ ਵਾਲੀ ਝੋਟੀ ਆ ਤੇ ਜਾਇਜ਼।
ਹਾਂਜੀ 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 ਇੱਕੀ ਬਾਈ ਕਿਲੋ ਜਾਇਜ਼, ਬਿਲਕੁਲ ਮੁਫਤ ਵਾਲਾ ਭਾਅ ਕਰ ਦੇਣਾ ਆਪਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਚਲੋ ਬਾਈ, ਪਿਛਲੀ ਵੀਡੀਓ 'ਚ ਆਪਾਂ ਰੇਟ ਜ਼ਰੂਰ ਦੱਸਿਆ ਸੀ ਤੇ ਬਾਈ ਕਹਿੰਦਾ ਕਿ ਉਹ ਆਪਾਂ ਰੇਟ ਛੱਡ ਕੇ ਤੇ ਇਸ ਵਾਰ ਜਿਹੜਾ ਵੀ ਵੀਰ ਭਰਾ ਪਹਿਲੇ ਫੋਨ ਤੇ ਆਪਾਂ ਝੋਟੀ ਦੇ ਦੇਣੀ ਆ, ਮੋੜਨਾ ਨਹੀਂ ਆ।
ਹਾਂਜੀ। ਨਾ ਨਾ,
ਤੇ ਬਾਈ ਨੀਲੀ ਰਾਵੀ ਬਾਰੇ ਦੱਸਿਓ। ਹਾਂ।
ਇਹ ਦੂਜਾ ਸੂਆ ਜੱਗੇ ਵੀਰ ਸੂਈ ਆ।
ਅੱਛਾ ਜੀ।
ਉਹਦੇ ਨਾਲ ਆਪਾਂ ਇਹਦੇ ਥੱਲੇ ਤੇਰਾਂ ਕਿਲੋ ਦੁੱਧ ਆਖਿਆ ਸੀ, ਹੁਣ ਕੰਡੇ ਵਾਲਾ ਪੰਦਰਾਂ ਕਿਲੋ ਦੁੱਧ ਜੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਜਿੱਦਾਂ ਮਰਜ਼ੀ ਵੀਰ ਭਰਾ ਰਾਤ ਦਿਨ ਮੇਰੇ ਕੋਲ ਜਿੱਦਾਂ ਮਰਜ਼ੀ ਚੋ ਕੇ ਖੜੇ।
ਲਓ। ਅੱਛਾ ਜੀ।
ਹਾਂਜੀ ਹਾਂਜੀ
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵੀ ਵਿਖਾਈਏ।
ਖੋਲ ਨਿਕਿਆ ਏ।
ਲਓ ਵੀ ਕੱਦ ਕਾਠ ਇਹਦਾ ਵੀ ਬਹੁਤ ਹੀ ਜ਼ਿਆਦਾ ਚੰਗਾ ਵਾ ਤੇ ਪੰਦਰਾਂ ਲੀਟਰ ਜਿਹੜਾ ਬਿਲਕੁਲ ਇਹਦੇ ਥੱਲੇ ਦੁੱਧ ਤਿਆਰ ਆ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀ ਵੀਹ ਬਾਈ ਦਿਨ ਹੋ ਗਏ ਜੱਗੇ ਵੀਰ ਸੂਈ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ, ਵੀਹ ਬਾਈ ਦਿਨ ਹੋ ਗਈ ਆ ਤੇ ਉਹਨਾਂ ਹੀ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ ਬਣੀ ਆ ਤੇ ਨਾੜਾਂ ਨੂੜਾਂ ਵੀ ਚੱਡੇ ਤੇ ਜਿਹੜੀਆਂ ਚੰਗੀਆਂ ਤੇ ਤੇ ਸੂਆ ਸੂਈ ਆ ਦੂਸਰਾ ਤੇ ਬਾਈ ਵਧੂਗੀ ਦੁੱਧ ਹੋਰ?
ਵੇਖੋ ਓਡੀ ਗਾੜ ਤੇ ਓਡੀ ਪਛਾੜ ਲਈ ਫਿਰਨ ਡਈ ਆ। ਹਾਂਜੀ ਹਾਂਜੀ। ਲੈ ਵਧਣਾ ਵਧਣਾ ਜੱਗੇ ਵੀਰ, ਇਹ ਵੀ ਵੱਡੀ ਮਾਨਾ ਬਰੀਡ ਵਾਲੀ, ਇਹ ਵੀ ਚੰਗੇ ਦੁੱਧ ਵਾਲੀ ਆ।
ਠੀਕ ਹੈ ਜੀ। ਕਿੰਨਾ ਕੱਢ ਦੂਗੀ ਇਹ?
ਹਾਂਜੀ, ਦੁੱਧ ਜੱਗੇ ਵੀਰ ਕਿਲੋ ਹੋਰ ਵੱਧ ਜਾਣਾ ਡੇਢ ਇਹਨੇ।
ਠੀਕ ਹੈ, ਠੀਕ ਹੈ। ਲਓ ਜੀ, ਸੋਲਾਂ ਸਤਾਰਾਂ ਲੀਟਰ ਵਾਲੀ ਝੋਟੀ ਆ ਤੇ ਇਸ ਟਾਈਮ ਬਾਈ ਦੇ ਘਰੋਂ ਭਾਵੇਂ ਪੰਦਰਾਂ ਲੀਟਰ ਜਿੰਨੀ ਜਰਾ ਮਰਜ਼ੀ ਚਵਾਈ ਕਰਕੇ ਤੁਸੀਂ ਖੜ ਸਕਦੇ ਜੇ।
ਹਾਂਜੀ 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 ਹਾਂਜੀ। ਇਹਦੇ ਮਗਰ ਵੀ ਕੱਟੀ ਬੜੀ ਚੰਗੀ ਆ। ਜਿੱਦਾਂ ਮਰਜ਼ੀ ਜਿੱਦਾਂ ਮਰਜ਼ੀ।
ਤੇ ਕਰੋ ਥਣ ਭਾਂਡਾ ਚੈੱਕ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ ਤੇ ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ ਵਾ। ਤੇ ਇਹਦੇ ਪਿੱਛੇ ਬਾਈ ਜਵਾਕ ਕੀ ਜੇ?
ਕੱਟੀ ਆ ਜੱਗੇ ਵੀਰ ਇਹਦੇ ਮਗਰ ਵੀ।
ਠੀਕ ਹੈ। ਲਓ ਵੀ ਇਹਦੇ ਪਿੱਛੇ ਵੀ ਨੀਲੀ ਦੀ ਕੱਟੀ ਆ ਗਈ ਜੇ। ਕਰੋ ਜੀ ਚੈੱਕ, ਆ ਵੀ ਕੱਟੀ ਵੀ ਚੰਗੇ ਸੀਮਨ ਦੀ ਆ ਤੇ ਕੱਦ ਕੁੱਦ ਇਹ ਵੀ ਚੰਗੀ ਕਰ ਦੇਣਾ ਇਹਨੇ ਵੀ।
ਹਾਂਜੀ ਹਾਂਜੀ।
ਤੇ ਬਾਈ ਇਹਦਾ ਮੁੱਲ ਫਿਰ?
ਇਹ ਵੀ ਮੁਫਤ ਵਾਲਾ ਹੀ ਹੈ ਜੱਗੇ ਵੀਰ। ਮੁੱਲ ਤੇ ਇਹਦਾ ਵੀ ਸਾਨੂੰ ਇੱਕ ਸੱਠ ਡੇਢ ਜੋ ਮਰਜ਼ੀ ਕਰੀ ਜਾਈਏ, ਇੱਕ ਤੀਹ ਦੀ ਦੇ ਦਈਏ।
ਅੱਛਾ ਜੀ। ਹਾਂਜੀ। ਹੋਰ ਕਰ ਦਈਏ ਥੋੜਾ ਬਹੁਤਾ,
ਕਰਾ ਲਓ ਜਿੰਨਾ ਕਰਾਉਣਾ।
ਪੰਜ ਛੱਡ ਦਈਏ
ਪੰਜ ਛੱਡੀਏ, ਪੰਜ ਹੋਰ ਛੱਡੇ, ਇੱਕ ਵੀਹ ਦੀ ਦਵਾਂਗੇ ਜੱਗੇ ਵੀਰ।
ਕਿ ਵੱਧ? ਠੀਕ ਹੈ, ਠੀਕ ਹੈ। ਲਓ ਬਾਈ ਜੀ, ਇੱਕ ਲੱਖ ਵੀਹ ਹਜ਼ਾਰ ਦੀ ਤਾਂ ਦੁੱਧ ਸੋਲਾਂ ਤੋਂ ਸਤਾਰਾਂ ਲੀਟਰ ਕੱਢੂਗੀ ਤੇ ਬਾਕੀ ਕੱਦ ਕਾਠ ਵੀ ਚੰਗਾ ਵਾ ਤੇ ਸਿੰਗ ਕੁਆਲਿਟੀ ਵੀ ਤੁਸੀਂ ਕਰ ਸਕਦੇ ਚੈੱਕ।
ਹਾਂ, ਪੂਰੀ ਬਰੀਡ ਵਾਲੀ ਹੈ ਕਿਤੇ ਕੋਈ ਬਰੀਡ, ਦੋਵੇਂ ਬਰੀਡਾਂ ਵਾਲੀਆਂ ਹੀ ਆ। ਆਹ ਕੱਟ ਥੋੜਾ ਲੱਭਦਾ ਇਹਦੇ, ਐਡਾ ਕੱਟ ਥੋੜਾ ਲੱਭਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ, ਮਣਕੀ ਆਖਿਆ ਤੇ ਬਾਕੀ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ।
ਹਾਂਜੀ ਹਾਂਜੀ। ਜਿਹੜਾ ਜੱਗੇ ਵੀਰ ਕੋਈ ਜੋੜਾ ਖੜੂਗਾ ਨਾ, ਉਹਨੂੰ ਮੁਫਤੀ ਦੇ ਦਾਂਗੇ, ਕੋਈ ਫੋਨ ਲਾਵੇ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਵੀ ਜਿਹੜੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਤੇ ਬਾਈ ਕਹਿੰਦਾ ਮੁਫਤ ਵਾਲੇ ਹਿਸਾਬ ਨਾਲ ਆਪਾਂ ਦੇ ਦੇਣਾ ਵਾ।
ਹਾਂ, ਮੰਨ ਲਈ ਜਿਹੜਾ ਜੱਗੇ ਵੀਰ ਦੁੱਧ, ਮੰਨ ਲਾ ਵੀ ਜੋੜਾ ਖੜੂਗਾ ਨਾ, ਤਾਂ ਮੰਨ ਲਾ ਵੀ ਦੁੱਧ ਵੀ ਤੇਤੀ ਚੌਂਤੀ ਕਿਲੋ ਦੋਵਾਂ ਜੋੜੇ ਥੱਲੇ ਹੈਗਾ ਹੈ।
ਹਾਂਜੀ ਹਾਂਜੀ। ਜੋੜੇ ਥੱਲੇ ਹੈਗਾ, ਸਹੀ ਗੱਲ, ਸਹੀ ਗੱਲ।
ਹਾਂਜੀ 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 ਹਾਂਜੀ, ਆਹ ਗੱਲ ਹੋਣੀ।
ਲਓ ਬਾਈ ਜੀ, ਦੁੱਧ ਦੇ ਡੱਕੇ ਦੋਵਾਂ ਝੋਟੀਆਂ ਨੇ ਲਾਈ ਜਾਣੇ ਆ, ਦਸ ਪਸ਼ੂ ਰੱਖਣ ਨਾਲ ਦੋ ਹੀ ਚੰਗੇ।
ਹਾਂਜੀ ਹਾਂਜੀ। ਦੋ ਹੀ ਚੰਗੇ, ਦੋ ਹੀ ਚੰਗੇ ਜੱਗੇ ਵੀਰ।
ਠੀਕ ਹੈ। ਤੇ ਬਾਈ ਆਹ ਝੋਟੀ ਬਾਰੇ ਦੱਸਿਓ। ਹਾਂ।
ਇਹ ਜੱਗੇ ਵੀਰ ਸੂਈ ਤਾਜੀ ਆ, ਬੱਚਾ ਗਿਆ ਮਾਰ।
ਅੱਛਾ ਜੀ।
ਦੂਜਾ ਸੂਆ ਜੱਗੇ ਵੀਰ ਸੂਈ ਹੈ।
ਠੀਕ ਜੀ।
ਹਾਂਜੀ ਹਾਂਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਵੈਸੇ ਸੂਈ ਨੂੰ?
ਇਹ ਇਹਨਾਂ ਦੇ ਮੇਰੇ ਖਿਆਲ ਨਾਲ ਦਸ ਗਿਆਰਾਂ ਦਿਨ ਹੀ ਹੋਏ ਆ ਜੀ ਸਾਰੇ। ਹਾਂਜੀ ਹਾਂਜੀ।
ਅੱਛਾ ਅੱਛਾ। ਇਹ ਕਿੰਨਾ ਇਹਦੇ ਕੋਲ ਦੁੱਧ?
ਦੁੱਧ ਅੱਠ ਸਾਢੇ ਅੱਠ ਕਿਲੋ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੂਜਾ ਸੂਆ ਸੂਈ ਜੇ, ਇਹ ਵੀ ਨੀਲੀ ਰਾਵੀ ਦੇ ਵਿੱਚ ਆ ਗਈ ਤੇ ਕੱਦ ਕੁੱਦ ਇਹਦਾ ਵੀ ਬਹੁਤ ਹੀ ਚੰਗਾ ਵਾ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਕੱਢ ਦੂਗੀ ਦੁੱਧ?
ਦੁੱਧ ਦਸ ਕਿਲੋ ਆਰਾਮ ਨਾਲ ਭਰੀ ਜਾਣਾ ਜੱਗੇ ਵੀਰ ਝੋਟੀ ਦੀ।
ਠੀਕ ਹੈ ਠੀਕ ਹੈ। ਲਓ ਬਈ, ਦਸ ਲੀਟਰ ਜਿਹੜਾ ਦੁੱਧ ਇਹ ਵੀ ਕੱਢ ਦੂਗੀ।
ਹਾਂਜੀ।
ਤੇ ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਇਹਦੇ ਵੀ ਚੰਗੀਆਂ ਆ ਗਈਆਂ, ਹਵਾਨੇ ਤੱਕ ਹੀ ਨਿਸ਼ਾਨੀਆਂ ਜੇ। ਤੇ ਕਰੋ ਚੈੱਕ, ਕੱਦ ਕੁੱਦ ਵੱਲੋਂ ਬਹੁਤ ਹੀ ਜ਼ਿਆਦਾ ਚੰਗੀ ਆ। ਲਓ ਬਾਈ, ਇਹਦਾ ਵੀ ਟੇਢਾ ਕੱਟ ਤੇ ਮਣਕੀ ਅੱਖ ਤੇ ਸਾਰੇ ਪਿੰਡੇ ਤੇ ਆ ਗਈਆਂ। ਆ ਵੀਰ ਆਪਣਾ ਰੋਸ਼ਨ ਪ੍ਰਿੰਸ।
ਰੋਸ਼ਨ। ਹੂੰ।
ਇਹਦਾ ਰੇਟ ਅੱਜ ਇਹਦੇ ਕੋਲ ਨਾ ਕਰਾਈਏ।
ਰੋਸ਼ਨ ਤੋਂ।
ਅੱਜ ਰੋਸ਼ਨੀ ਕੋ ਕਰਾ ਦੋ, ਜਿੰਨੇ ਦੀ ਆਖੂ ਨਹੀਂ ਦੇ ਦਾਂਗੇ।
ਠੀਕ ਹੈ ਠੀਕ ਹੈ।
ਚੱਲ ਰੋਸ਼ਨ।
ਚੱਲ ਓਏ ਦੱਸ ਓਏ,
ਲੈ ਵੀ ਵੀਰ, ਰੇਟ ਦੱਸ ਇੱਧਰ ਆ।
ਚੱਲ ਦੱਸ ਦੇ ਰੇਟ ਜਿੰਨਾ ਦੱਸਦਾ, ਦੱਸ ਦੇ, ਦੱਸ ਦੇ, ਦੱਸ ਦੇ।
ਦੱਸ ਦੇ, ਦੱਸ, ਸਮਝਾ ਦੇ ਮਾੜਾ, ਦੱਸ ਦੇ ਵਿਚਾਰੇ ਨੂੰ ਕੋਈ ਨੀ।
ਸੱਠ ਹਜ਼ਾਰ ਦੀ, ਸੱਠ ਹਜ਼ਾਰ ਦੀ ਦੇ ਦਾਂਗੇ।
ਹੈਂ?
ਨਹੀਂ, ਮਾਨ ਤਾਨ।
ਸੱਠ ਦੀ ਮਾਮਾ ਕਿਹੜਾ ਦੇ ਦਊਗਾ ਇਹ?
ਉਹ ਕੋਈ ਨਹੀਂ, ਦੇ ਦੋ, ਪਹਿਲੀ ਵਾਰ, ਪਹਿਲੀ ਵਾਰੀ ਆ, ਦੇ ਦੋ।
ਹੈਂ?
ਲਓ
ਨਹੀਂ, ਤੂੰ ਸਾਲੇ ਨੇ ਡਰਦੇ ਡਰਦੇ ਨੇ ਸੱਠ ਕਹਿਤਾ, ਸੱਠ ਦੀ ਹੈਗੀ ਆ।
ਨਹੀਂ।
ਹੈਂ?
ਸੱਠ ਹਜ਼ਾਰ
ਨਹੀਂ, ਸੱਠ ਦੀ ਹੈਗੀ, ਤੂੰ ਡਰਦੇ ਵੀਡੀਓ ਤੋਂ ਡਰਦੇ ਕਹਿੰਦੇ।
ਚੱਲ ਕਹਿ ਤਾ ਉਹਨੇ ਤਾਂ
ਹੈਗੀ ਤੇ ਨਹੀਂ ਹੈ, ਕੋਈ ਨਹੀਂ, ਦੇ ਦਾਂਗੇ।
ਹੋਰ ਘਟਾ ਦੇਣੇ ਉਹਨੇ।
ਹੈਗਾ ਨਹੀਂ, ਕੋਈ ਨਹੀਂ, ਦੇ ਦੋ।
ਗੁੱਸਾ।
ਨਹੀਂ, ਉਹ ਨਹੀਂ ਘਟਾਉਣੇ ਉਹਨੇ। ਇੱਕ ਚਲੋ ਸੱਠ ਦੀ ਆਗਾ, ਸੱਠ ਦੀ ਦੇ ਦਾਂਗੇ। ਕੋਈ ਵੀਰ
ਠੀਕ।
ਠੀਕ, ਹਾਂ,
ਭਰਾ ਫੋਨ ਆਵੇ,
ਹੂੰ।
ਮਾਨਤਾਨ।
ਮੋੜਦੇ ਨਹੀਂ, ਮਾਨ ਤਾਂ ਪੂਰਾ ਕਰਾਂਗੇ ਜੱਗੇ ਵੀਰ।
ਠੀਕ ਹੈ ਠੀਕ ਹੈ।
ਠੀਕ।
ਲਓ ਬਈ, ਮਾਨਤਾਨ ਭਾਈ ਕਹਿੰਦਾ ਕਿ ਖੁੱਲੇ ਕਰ ਦੇਣੇ ਅੱਜ ਆਪਾਂ, ਤੇ ਉਦਣ ਵਾਸਤੇ ਮਾਫੀ ਚਾਹੁੰਦਾ ਵੀਰ ਵੀ ਤੇ ਅਸੀਂ ਵੀ ਕਿ ਫੋਨ ਨਹੀਂ ਚੁੱਕੇ ਗਏ ਚਲੋ ਵੀਰ ਭਰਾਵਾਂ ਦੇ।
ਹਾਂਜੀ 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 ਹਾਂਜੀ। ਹਾਂ ਹਾਂ, ਫੋਨ ਨਹੀਂ ਚੁੱਕੇਗਾ ਜੱਗੇ ਵੀਰ ਉਹਦੇ ਨਾਲ, ਅੱਜ ਜ਼ਰੂਰ ਚੁੱਕਾਂਗੇ।
ਠੀਕ ਹੈ ਠੀਕ ਹੈ ਤੇ ਠੀਕ ਹੈ ਜੀ। ਤੇ ਕਹਿਣਾ ਬਾਈ ਜੀ ਕੁਝ ਹੋਰ?
ਹਾਂਜੀ ਹਾਂਜੀ। ਬਸ ਇਹੋ ਜੱਗੇ ਵੀਰ ਬੇਨਤੀ ਆ, ਇੱਥੇ ਆਓ, ਆਪਣੀ ਚੋ ਕੇ ਦੋ ਡੰਗ ਖੜੋ।
ਹਾਂਜੀ, ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ
ਲਓ ਬਾਈ ਜੀ, ਕਰੋ ਚੈੱਕ, ਪਸ਼ੂ ਬਾਈ ਦੇ ਕੋਲ ਵੱਡੇ ਤੋਂ ਵੱਡੇ ਆ।
ਹਾਂਜੀ ਹਾਂਜੀ।
ਤੇ ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।